ਤੇ ਕਮੇਟੀਆਂ ਦਾ ਲਫ਼ਜ਼ ਪਤਾ ਕੀ ਸੀ? ਅਖੇ ਸਾਡਾ ਤਾਂ ਮੇਲੇ ਹੀ ਖਰਾਬ ਹੋ ਗਿਆ।
ਲੈ।
ਐ ਨਾ ਕਰਿਆ ਕਰੋ ਯਾਰ ਕੋਈ- ਦੇਖੋ ਉਹਨਾਂ ਦਾ ਕਿੰਨਾ ਮਨ ਟੁੱਟਿਆ ਯਾਰ।
ਨਹੀਂ ਫਿਰ
ਹੂੰ ਅਸੀਂ
ਅਖੇ ਇੱਕ ਪਾਸੇ ਐਂਟਰੀ ਫੀਸ ਪਿੱਛੇ ਹਾੜੇ ਕੱਢਦੇ ਹੁੰਦੇ ਪਲੇਅਰ ਬਹੁਤ ਦੁੱਖ ਹੁੰਦਾ ਯਾਰ। ਆਪਾਂ ਕੌਡੀ 'ਚ ਵਿਚਰਦੇ ਆ ਤੇ ਕਮੇਟੀਆਂ ਨੂੰ ਬੇਨਤੀ ਆ ਮਦਦ ਕਰਿਆ ਕਰੋ ਨਵੇਂ ਪਲੇਅਰਾਂ ਨੂੰ ਵੀ ਸਪੋਰਟ ਕਰਿਆ ਕਰੋ।
ਸਹੀ ਗੱਲ
ਸਹੀ ਆ
ਸਾਡੇ ਵਰਗੇ
ਹੋਰ ਗੱਲ ਵੀ ਕਰਦੇ ਆ।
ਹਾਂ ਹਾਂ ਕਰੋ ਕਰੋ
ਮੈਂ ਕਮੇਟੀਆਂ ਨੂੰ ਵੀ ਕਹਿਣਾ ਬਾਈ ਹਨਾ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਕਿਸੇ ਨੂੰ ਤੁਸੀਂ ਲੱਖ ਕਿਰਾਇਆ ਦਿਓ ਡੂਢ ਲੱਖ ਨਾ ਦਿਓ ਦਿਓ ਬਾਈ।
ਹਾਂ।
ਪਰ ਜਿਹੜੇ ਨਵੇਂ ਮੁੰਡੇ ਆ ਉਹਨਾਂ ਦੀ ਵੀ ਸਪੋਰਟ
ਬਣਾਉਣ ਦਿਓ ਐਸੀ ਤੇ ਕੀ ਗੱਲ ਹੋਈ ਸੀ ਜਦੋਂ ਇਹਨੇ ਐਂਟਰੀ ਕੀਤੀ?
ਮੈਂ ਐ ਬੋਲਿਆ ਸੀ ਬਾਈ ਮੀਨਾ ਜਰਾਬਾਂ ਵਾਲਾ ਆਇਆ ਹੋਇਆ ਅੱਜ।
ਠੀਕ ਆ
ਦੁੱਲੇ ਦਾ ਯਾਰ।
ਹਾਂ ਦੁੱਲੇ ਦਾ ਯਾਰ।
ਬਸ ਠੀਕ ਆ। ਬਾਈ ਹੁਣ ਬਾਈ ਤੇਰਾ ਨਾਂ ਕੀ ਆ? ਕੁਲਵੀਰ ਖਿਤਾਬ ਬਣਦਾ ਅੱਜ ਦੇਣ ਤੈਨੂੰ?
ਬਾਈ ਮੈਂ ਦਊਂਗਾ।
ਮੀਨਾ ਜਰਾਬਾਂ ਵਾਲੇ ਦਾ ਨਾ ਨਾ ਦੇਣਾ ਬਾਈ।
ਕਿਤਾਬ ਬਣਾ ਦੇ ਉੱਪਰ।
ਨਾ ਦੇਣਾ ਨਾ ਵੀ ਦੇਣਾ ਖਿਤਾਬ ਵੀ ਦੇਣਾ।
ਹੂੰ ਹੂੰ ਮੀ-
ਖਿਤਾਬ ਦੇਣਾ
ਓਏ ਊਂ ਹੋਰ। ਇਹ ਕਿਤਾਬ ਥੋੜੀ ਆਏ ਤੂੰ ਨਾ ਲੈ ਲਿਆ ਕਰੋ
ਨਾ ਯਾਰ ਜਰਾ- ਇੱਕ ਮਿੰਟ ਆ ਬਾਈ ਐਡਾ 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 ਫੇਮਸ ਖਿਤਾਬ ਮਿਲਣਾ ਕਿਤੇ ਮੀਨਾ ਜਰਾਬਾਂ ਵਾਲਾ?
ਨਾ ਨਾ ਆਪਾਂ ਪੁਰਾਣਾ ਹੈ ਖੁੰਡਾ ਹੈ ਬਹੁਤ।
ਉਹ ਪੈਸੇ ਦੇ ਨਾਲ ਨੇੜੇ ਆਇਆ ਦਾ
ਨੇੜੇ ਆ ਤੂੰ ਬਲੌਗ ਬਣਾ ਪਾਵਾਂਗੇ ਇੱਥੇ ਖੜੋ।
ਪੁਰਾਣਾ ਖੁੰਡਾ ਫਿਰ ਵੀ ਮੀਨਾ ਮੀਨਾ ਕਿਹੜਾ ਅੱਜ ਦਾ ਟਾਈਮ ਦਾ?
ਮੀਨਾ ਜਰਾਬ ਕਿੰਨੇ ਟਾਈਮ ਦਾ ਬਾਈ ਇਹ? ਅਸੀਂ ਤਾਂ ਉਦੋਂ ਖੇਡਦੇ ਵੀ ਨਹੀਂ ਸੀ ਮੈਂ ਤਾਂ।
ਬਹੁਤ ਟਾਈਮ ਦਾ ਮੀਨਾ ਦਾ
ਦੀਪ ਦੀਪ ਬਾਈ ਦੀ ਗੱਲ ਸੁਣ ਲਾ ਦੀਪ ਬਾਈ ਆ ਆ ਕੁੜਤਾ ਪਜਾਮਾ ਨਾਲ ਤਾਂ ਇੱਥੇ ਬਾਈ ਫਿਰਦਾ ਨਾਲੇ ਵਿਆਹ ਚ ਪਾ ਜਾਂਦਾ ਐਂ ਪਾ ਕੇ।
ਹਨਾ ਵਿਆਹ ਤੇ ਹਾਂ ਹਾਂ ਐਂ ਹੁੰਦੇ ਆ
ਤੇ ਫਿਰ ਕੌਡੀ ਵਾਲੇ ਹੁੰਦੇ ਹੀ ਆਏ ਆ ਕਮੈਂਟੇਟਰ ਇੱਕ ਖਿਡਾਰੀ ਹੋਏ
ਮੈਂ ਜਮੇ ਦੇਸੀ ਜੱਟ ਜਾਂ ਤੂੰ।
ਤੇ ਹੋਰ ਹੁਣ
ਤੇ ਅਸੀਂ ਲੋਹਾਰਾ ਚ ਦੇਖੇ ਹੋਣੇ ਆ ਵਿਆਹ ਪਤੰਦਰਾ।
ਨਹੀਂ ਫਿਰ ਵੀ ਜਰਾਬਾਂ ਵਾਲਾ ਤੇ ਰੱਬ ਵਾਲਾ ਹੀ ਰਹੂਗਾ ਚਾਹੇ ਕੁੜਤੇ ਮੈਂ ਪਾਏ ਚਾਹੇ ਨਾ।
ਹੂੰ ਮੀਨਾ ਬਾਈ ਬਹੁਤ ਤਗੜਾ ਖੇਡਿਆ ਮੀਨਾ ਹੁੰਦਾ ਉਹ ਨਿੱਕਾ ਖੇਲਾ ਉੱਠਿਆ ਉੱਠਿਆ
ਲੱਦਰ ਕਿਵੇਂ ਆ
ਹਾਂ।
ਕੁੱਬਿਆਂ ਵਾਲੇ ਹੁੰਦੇ।
ਮੈਚ ਵਾਲੇ ਹਰਿਆ ਬਾਈ ਮੈਂ ਸੈਮੀ ਮੈਚ ਕੁਆਟਰ ਮੈਚ ਹੁਣ ਵੀ ਉਦੋਂ ਵੀ ਹਰਦਾ ਰਿਹਾ ਮੈਂ ਹੁਣ ਵੀ ਹਰਦਾ ਰਿਹਾ।
ਟਾਈਮ ਟਾਈਮ ਦੀਆਂ ਗੱਲਾਂ
ਬੈਸਟਾਂ ਵਾਲੀ ਲਾਈਨ 'ਚ ਤਾਂ ਮੈਂ ਕਦੇ ਆਇਆ ਹੀ ਨਹੀਂ ਪਹਿਲੇ ਹੀ ਹਰ ਹੋ ਜਾਂਦੇ ਸੀਗੇ ਵੀ ਟੀਮਾਂ ਤੱਕ ਟੀਮਾਂ ਤਕੜੀਆਂ 'ਚ ਨਹੀਂ ਖੇਡਿਆ ਮੈਂ ਮਾੜੀਆਂ 'ਚ ਖੇਡਿਆ
ਹੈ ਹੂੰ ਅੱਜ ਬਾਈ ਮੈਂ ਤੁਹਾਡੇ ਬਲੌਗ ਦੇ ਥਰੂ ਕਿ ਆਪਾਂ ਹੋਰ ਗੱਲ ਵੀ ਕਰਦੇ ਹਾਂ ਮੈਂ ਕਮੇਟੀਆਂ ਨੂੰ ਵੀ ਕਹਿਣਾ ਬਾਈ ਹਨਾ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਕਿਸੇ ਨੂੰ ਤੁਸੀਂ ਲੱਖ ਕਿਰਾਇਆ ਦਿਓ ਡੂਢ ਲੱਖ ਨਾ ਦਿਓ ਦਿਓ ਬਾਈ।
ਪਿਛਲੇ ਹਾਰ ਹਾਂ ਹਾਂ ਕਰੋ ਕਰੋ ਹਾਂ।
ਪਰ ਜਿਹੜੇ ਨਵੇਂ ਮੁੰਡੇ ਆ ਉਹਨਾਂ ਦੀ ਵੀ ਸਪੋਰਟ ਕਰਿਆ ਕਰੋ
ਬਣਾਉਣ ਦਿਓ
ਉਹਨਾਂ ਦਾ ਝੁ- ਝੁੱਗਾ ਚੌੜਾ
ਇੱਕ ਪਾਸੇ ਤਾਂ ਬਈ ਮੈਨੂੰ ਵੀ ਤੇ ਦਰਦ ਹੁੰਦਾ ਇਹ ਚੀਜ਼ ਦਾ ਇੱਕ ਪਾਸੇ ਤਾਂ ਟੀਮ ਨੂੰ ਮੂੰਹੋਂ ਮੰਗਮਾ ਕਰਾਇਆ ਹੁੰਦਾ ਤੇ ਇੱਕ ਪਾਸੇ ਐਂਟਰੀ ਫੀਸ ਪਿੱਛੇ ਹਾੜੇ ਕੱਢਦੇ ਹੁੰਦੇ ਪਲੇਅਰ ਬਹੁਤ ਦੁੱਖ ਹੁੰਦਾ ਯਾਰ। ਆਪਾਂ ਕੌਡੀ 'ਚ ਵਿਚਰਦੇ ਆ ਤੇ ਕਮੇਟੀਆਂ ਨੂੰ ਬੇਨਤੀ ਆ ਮਦਦ ਕਰਿਆ ਕਰੋ ਨਵੇਂ ਪਲੇਅਰਾਂ ਨੂੰ ਵੀ ਸਪੋਰਟ ਕਰਿਆ ਕਰੋ।
ਸਹੀ ਗੱਲ
ਸਹੀ
ਇੱਕ ਨਾ
ਸਾਡੇ ਵਰਗੇ ਦਾ
ਆ ਬਾਈ
ਇੱਕ
ਝੁੱਗਾ ਚੌੜ ਹੋ ਜਾਂਦਾ ਬਾਈ ਯਾਰ।
ਹਾਂ
ਇੱਕ ਇੱਕ ਗੱਲ ਹੋਰ ਆ
ਜੇ ਬਾਈ ਉਹ
ਕਿਉਂਕਿ ਕਿਉਂਕਿ ਦੇਖ ਬਾਈ
ਬਈ ਦੀਪ ਦੀ। ਬਾਕੀ ਸਾਰੇ ਕਮੈਂਟੇਟਰ ਬਾਈ ਨਾ ਕਮੇਟੀ ਵਾਲਿਆਂ ਨੂੰ ਦੇ ਤੇਰੇ ਦੀ ਲੈ ਬਈ ਇਹਦਾ ਧੰਨਵਾਦ ਉਹ
ਇੱਧਰ ਆ, ਇੱਧਰ ਆ, ਇੱਧਰ ਆ।
ਇੱਕ ਗੱਲ ਹੋਰ ਵੀ ਆ
ਕੈਨੇਡਾ ਬੈਠਾ ਬਈ ਉਹਦਾ ਧੰਨਵਾਦ ਫਲਾਨੇ ਥਾਂ ਬੈਠਾ ਬਈ ਉਹਦਾ ਧੰਨਵਾਦ ਹਨਾ ਘਰੇ ਬੈਠੇ ਨੂੰ ਵੀ ਕਹੀ ਜਾਣੇ ਉਹਦਾ ਧੰਨਵਾਦ। ਇਹ ਜਦੋਂ ਪਲੇਅਰ ਰੇਡ ਪਾਊ ਜਾਂ ਜੱਫਾ ਲਾਊ ਬੰਦੇ ਨੇ ਇਹਨੇ ਨਾਂ ਲੈਣੀ ਲੈਣਾ। ਕ- ਦੂਜੇ ਕਮੈਂਟੇਟਰ ਬਈ ਹੋਰ ਪਿੰਡਾਂ 'ਚ ਹੀ ਫਿਰਦੇ ਹੁੰਦੇ ਆ।
ਇੱਕ ਗੱਲ ਹੋਰ ਵੀ ਆ।
ਹੋਰ ਅਸੀਂ ਤਾਂ ਹੋਰ ਪਿੰਡਾਂ 'ਚ
ਉਹ ਆ ਗਿਆ
ਮੈਚ ਵੀ ਮੈਚ ਵੀ ਕਮੇਟੀਆਂ ਦੇਖ ਕੇ ਪਾਉਂਦੀਆਂ ਇੱਕ ਮਾੜੇ ਦਾ ਇੱਕ ਤਕੜੇ ਦਾ ਇੱਕ ਮਾੜੇ ਦਾ ਇੱਕ ਤਕੜੇ ਦਾ
ਅਸੀਂ ਤਾਂ ਹੋਰ ਪਿੰਡਾਂ 'ਚ ਫਿਰਦੇ ਆ ਇਹ ਲੁੱਦਰ ਦੀ ਗੱਲ ਜਮਾ ਸਹੀ ਆ ਬਾਈ
ਹਾਂ
ਫਿਰ ਜਦੋਂ ਤੁਸੀਂ ਐਂ ਪਾਉਣਾ
ਸਹੀ ਆ ਬਈ ਯਾਰ ਆਪਣੇ ਏਰੀਆ ਦੇ ਕਮੈਂਟੇਟਰ ਫੇਲ ਕਿਉਂ ਨੇ ਬਈ ਐਸੇ ਲੋਟੀ ਫੇਲ ਨੇ।
ਤਾਂਆਂ ਪਾਓ।
ਜਦੋਂ
ਅਸੀਂ ਫੇਲ ਆ ਬਾਈ।
ਉਹ ਨਹੀਂ ਨਹੀਂ
ਉਹ ਜਰਦਾ ਲਾਈ ਜਾਂਦਾ ਕੈਮਰਾ ਚੱਲੀ ਜਾਂਦਾ ਕੁਲਵੀਰ।
ਹੈ
ਕੁਲਵੀਰ ਜਦੋਂ ਜਦੋਂ ਨਾ ਇੱਕ ਇੱਕ ਜਦੋਂ ਟੀਮਾਂ
ਤੇਰੀ ਬਾਈ
ਉਹ ਜਰਦਾ ਲਾ ਗਿਆ ਕੈਮਰੇ ਚੱਲਦੇ।
ਤੱਕ ਜਦੋਂ ਜਦੋਂ ਚੰਗੀਆਂ ਟੀਮਾਂ ਐਂਟਰ ਕਰੀਆਂ ਹੁੰਦੀਆਂ ਇੱਕ ਮਾੜੀਆਂ ਕਰੀਆਂ ਹੁੰਦੀਆਂ ਨੇ ਮਾੜੀਆਂ ਤਕੜੀਆਂ ਨਾਲ ਪਵਾਈ ਜਾਂਦਾ ਮਾੜੀਆਂ ਤਕੜੀਆਂ ਨਾਲ।
ਹਾਂ
ਹਾਂ
ਜਾਂ ਫਿਰ ਜਦੋਂ ਪਾਉਣਾ ਉਹਨਾਂ ਨੂੰ ਤਾਂ ਪੈਸੇ ਦੇਣੀ ਆ ਤੁਸੀਂ ਮਾੜੀਆਂ ਨੂੰ ਵੀ ਦੇ ਦਿਓ ਯਾਰ।
ਹਾਂ ਅਮਨ ਹਾਂ।
ਉਹਦਾ ਨਾ ਟਾਈਮ ਨਾਲ ਹੀ ਘਰੇ ਹਾਂ ਟਾਈਮ ਨਾਲ ਹੀ
ਤਾਂਆਂ ਪਾਓ ਯਾਰ ਜਿਹਦਾ ਮਰਜ਼ੀ ਜਿਹਦੇ ਨਾਲ ਆਈ ਜਾਵੇ
ਜਿਹੜੀਆਂ ਜਿਹੜੀਆਂ 32 ਜਾਂ 16 ਬੁੱਕ ਹੁੰਦੀਆਂ ਉੱਤੇ 16 ਨਾਰਮਲ ਹੁੰਦੀਆਂ ਤੇ 16
ਘਰੇ ਤੋੜ ਦਿੰਦੇ ਆ ਬਾਈ ਯਾਰ
ਟੀਮਾਂ ਦੇਖ ਕੇ ਦੋਨੇ
ਤਕੜੀਆਂ
ਬਈ ਅੱਠ ਹੀ ਤਕੜੀਆਂ ਹੁੰਦੀਆਂ ਜਿੱਥੇ ਉੱਥੇ
ਐਂਟਰ ਕਰਦੇ ਆ
ਹੂੰ
ਉੱਥੇ ਅੱਠ ਟੀਮਾਂ ਤਕੜੀਆਂ ਹੁੰਦੀਆਂ ਨੇ। ਉਹ ਸਹੀ ਤਾਂ ਚਾਰ ਹੁੰਦੀਆਂ। ਚਾਰ ਚਾਰ ਤਾਂ ਆ ਜਾਂਦੀਆਂ ਏ ਗ੍ਰੇਡ ਚਾਰ ਆ ਜਾਂਦੀਆਂ ਬੀ ਗ੍ਰੇਡ ਤੇ ਬਾਕੀ ਆ ਜਾਂਦੀਆਂ ਸੀ ਗ੍ਰੇਡ ਠੀਕ ਹੈ?
ਹੂੰ ਹੂੰ ਹੂੰ।
ਉੱਥੇ ਫਿਰ ਤਕੜੀ ਮਾਰੀ ਤਕੜੀ ਮਾਰੀ ਐਂਡ ਤੇ ਜਾ ਕੇ ਜਮਾ ਕਰੀਮ।
ਘਟਦੀ ਆ।
ਉਹ ਮਾੜਿਆਂ ਦੇ ਮੈਚ ਪਵਾਈ ਜਾਂਦੇ ਬਾਈ
ਨਹੀਂ ਅਸੀਂ ਖੇਡੇ ਆ ਬਈ ਸਾਡੇ ਆਪ ਖੁਦ ਹੋਈ ਆ ਗੱਲ 16
ਫਿਰ ਤਗੜੇ ਕਿਵੇਂ ਆਉਣਗੇ ਫਿਰ
ਫਾਫੜੇ ਮੈਚ ਹੁੰਦਾ ਕੋਈ
ਬੁੱਕ 'ਚ ਵੀ ਖੇਡੇ ਆ ਅਸੀਂ
ਤਗੜੀ ਨੂੰ ਹੋਣੇ ਪਲੇਅਰ ਬਾਈ ਇਸ ਹਿਸਾਬ ਨਾਲ।
ਮਾੜੀ ਤਕੜੀ ਨਹੀਂ 12 ਵਜੇ ਤੋਂ 1 ਮਿੰਟ ਉੱਤੇ ਲੱਗ ਗਿਆ ਕੋਈ ਟੀਮ ਐਂਟਰ ਨਹੀਂ ਚਾਹੇ
ਹੂੰ
ਛਿਆਲੇ ਮੈਚ ਹੋਣਗੇ ਯਾਰ 7 ਤੇ 8 ਨੂੰ ਉੱਥੇ ਦੇਖ ਲਈ ਲੁੱਦਰਾ ਫਿਰ ਦੇਖ ਲਾਂਗੇ ਚੰਗਾ।
ਕੋਈ
ਹੁਣ ਪਤਾ ਕੀ ਕਰਦੇ ਹੁਣ ਕਮੇਟੀਆਂ ਕੀ ਕਰਦੇ ਹੁਣ ਨਵਾਂ ਰੂਲ ਚੱਲਿਆਗਾ ਹੁਣ ਪਹਿਲਾਂ
ਐਂ ਦੇਖਦੇ ਆ ਕਿਹੜਾ ਖੰਗਦਾ
ਕੁਲਵੀਰ ਖੰਗੂ ਉੱਥੇ ਸੁਭਾਉ।
ਇੱਕ ਦਿਨ ਹੁਣ ਨਵਾਂ ਰੂਲ ਚੱਲਿਆ ਇੱਕ ਦਿਨ ਪਹਿਲਾਂ ਇੰਟਰ ਕਰ ਲੈਂਦੇ ਆ ਬਾਈ ਟੀਮਾਂ ਠੀਕ ਆ ਅੱਜ ਇੱਥੇ 40 ਟੀਮਾਂ ਇੰਟਰ ਸੀਗੀਆਂ।
ਹਾਂ। ਨਾ ਹੁਣ ਤਰੀਕ ਰੱਖਦੀ ਕਿੰਨੀ
46 ਆ।
ਹਾਂ 46 ਆ
ਮੈਂ ਤਾਂ ਰੱਖੀ ਨਹੀਂ ਹਲੇ ਯਾਰ ਕੱਲ ਕਰਦਾ ਸੀਗਾ
ਹਾਂ ਹਾਂ ਹਾਂ
ਨਹੀਂ ਪਹਿਲਾਂ 40 ਸੀ ਉਹਨਾਂ ਨੇ ਮੁੜ ਕੇ ਇੱਥੇ ਡਿੱਕੀ ਗਏ ਹੁਣ ਵੀ ਟੀਮਾਂ ਆਉਣਗੀਆਂ ਹੋਰ ਇੰਟਰ ਕਰਾਂਗੇ ਮੁੜ ਕੇ ਫੇਰ ਟਾਈਆਂ ਪਾਈਆਂ।
ਸਤਨਾਮ ਬੋਲੇ ਨੇ
ਵੀ ਫਿਰ ਇਹ ਉਹੀ ਲੇਟ ਕਰਨਾ ਫਿਰ ਇੱਕ ਦਿਨ ਪਹਿਲਾਂ ਟਾਈਆਂ ਪਾਉਣ ਦਾ ਕੀ ਫਾਇਦਾ?
ਜਿਹੜਾ ਟਾਈਮ ਵੀ ਪਤਾ ਕੀ ਚੱਕਰ ਆ ਜਿਹੜਾ ਮੇਲਾ ਉਦੋਂ ਉਹਨਾਂ ਨੇ ਕਰਾਇਆ ਅਮਰਗੜ੍ਹ ਵਾਲਿਆਂ ਨੇ ਉਹ ਵਧੀਆ ਲੱਗਿਆ ਮੈਨੂੰ ਸਿਸਟਮ ਉਹਨਾਂ ਟਾਈਆਂ ਪਾਈਆਂ ਮੇਲਾ ਸ਼ੁਰੂ ਵੀ
ਉਹ ਸਾਰਿਆਂ ਤੋਂ ਵਧੀਆ ਉਹ ਸਾਰਿਆਂ
ਪਿੰਡ ਦਾ ਹਾਂ
ਟਾਈਮ ਨਾਲ ਕੀਤਾ ਸੀਗਾ।
ਨਿੱਕੇ ਟੂਰਨਾਮੈਂਟ ਵੀ ਖੇਡੋਗੇ?
ਹੂੰ
ਹਾਂ ਖੇਡਦੇ ਨਹੀਂ ਹੈਗੇ
ਤੇ ਮੇਲਾ ਟਾਈਮ ਨਾਲ ਵੀ ਸਮਾਪਤ ਹੋ ਗਿਆ
ਨਹੀਂ ਬਈ ਉਹਨੇ ਹੀ ਕਰਨਾ ਜਿੰਨਾ ਕੱਕ ਬਣਦਾ
ਨਹੀਂ ਉਹਨਾਂ ਦੀ ਜਿੰਨਾ ਹੀ ਆਪਾਂ ਸਲਾਂਘਾ ਕਰ ਸਕਦੇ ਸਲਾਂਘਾ ਕਰੋ ਯਾਰ।
ਸਾਰੀ ਟੂਰਨਾਮੈਂਟ ਹੀ ਖਰਾਬ ਹੈ ਸਿਰਫ ਸਾਈਡ ਮਾਰੀ ਜਾਵਾਂ ਟੀਮਾਂ ਪੜਾਈ ਜਾਵਾਂ ਉਹੀ ਗੱਲ
ਤੇ ਜਿਹੜਾ ਮੇਰੇ ਦਿਲ ਦੀ ਕਹਾਵਤ ਆ ਉਹ ਹੈ ਠੀਕ ਹੈ ਅ, ਕਿਰਾਇਆ ਹੋਇਆ ਹੋਣਾ ਚਾਹੀਦਾ ਬਾਈ ਰਾਉਂਡਾਂ ਮੁਤਾਬਕ
ਹਨਾ ਉਹ ਇੱਕ ਇੱਕ ਮੈਚ ਹੀ ਹੈ
ਹਾਂ।
ਪਹਿਲਾ ਰਾਉਂਡ 2000 ਰੱਖ ਦਿਓ ਠੀਕ ਹੈ ਅਗਲਾ ਰਾਉਂਡ ਵਧਾ ਲਓ। ਜਿਹੜਾ ਤਕੜਾ ਹੋਇਆ ਆਪੇ ਜਿੱਤੀ ਜਾਊ ਉਹਨੂੰ ਜਿੱਤੀ ਜਾਊ ਹੈ
1000 1500 ਵਧਾਈ ਜਾਓ ਵਾਧੂ ਆ।
ਮੰਨ ਲਾ ਬਚਤ ਦੇ ਹਿਸਾਬ ਨਾਲ ਜਿਵੇਂ ਤੁਹਾਡਾ 2000 ਦਾ ਬਚਦਾ ਬਈ ਦੋ ਕਰ ਦੇਣ ਤਿੰਨ ਦਾ ਬਚਦਾ ਤਿੰਨ ਕਰ ਦੇਣ
ਟੀਮਾਂ ਸੀਮ ਦਾ ਇੰਟਰ ਕਰਕੇ ਯਾਰ ਕਰਾਇਆ ਕਰੋ
ਇੱਕ ਦਿਨ ਬਾਈ ਚੱਲ ਆਪਾਂ ਮੈਂ ਨਾਂ ਨਹੀਂ ਲੈਂਦਾ ਇੱਕ ਟੀਮ ਪੂਰੀ ਸਟਰੋਂਗ ਬਣੀ ਬਈ ਉਹ ਉਹ ਚ ਯਾਰ ਪੂਰੀ ਕਰੀਮ ਖੇਡੇ ਉਹ ਟੀਮ ਪਹਿਲਾ ਮੈਚ ਹਾਰੀ।
ਹੂੰ ਹੂੰ
ਠੀਕ ਹੈ ਨਵੇਂ ਬੰਦਿਆਂ ਨੇ ਹਰਾਤੀ ਤੇ ਕਮੇਟੀਆਂ ਦਾ ਲਫ਼ਜ਼ ਪਤਾ ਕੀ ਸੀ? ਆਖੇ ਸਾਡਾ ਤਾਂ ਮੇਲਾ ਹੀ ਖਰਾਬ ਹੋ ਗਿਆ।
ਕੋਈ
ਲੈ
ਐ ਨਾ ਕਰਿਆ ਕਰੋ ਯਾਰ ਫਿਰ ਦੇਖੋ ਉਹਨਾਂ ਦਾ ਕਿੰਨਾ ਮਨ ਟੁੱਟਿਆ ਯਾਰ।
ਵੀ ਫਿਰ
ਹੂੰ। ਅਸੀਂ ਹਰਾ ਕੇ ਬਈ ਤਾਕੜੇ ਇੱਕ ਦਿਨ ਸਾਨੂੰ ਕਹਿੰਦੇ ਪੈਂਟਰੀ ਵੀ ਨਹੀਂ ਮੋੜਦੇ।
ਆਖੇ ਸਾਡਾ ਤਾਂ ਮੇਲਾ ਹੀ ਖਰਾਬ ਹਾਂ
ਦੂਜੇ ਪਾਸੇ ਖੁਦ
ਵੀ ਫਿਰ ਉਹ ਪਲੇਅਰ ਨਹੀਂ ਜਿਹੜੇ ਨੇ ਹਰਾਏ ਆ
ਹਾਂ ਯਾਰ
ਕਮੇਟੀ ਵਾਲਿਆਂ ਨੇ ਬਈ ਖੁਦ ਇਹ
ਨਹੀਂ ਜਿਹੜੇ
ਵੀ ਉਹਨਾਂ ਨਵੇਂ ਮੁੰਡੇ
ਗੱਲ ਸਾਨੂੰ ਕਹੀ ਆ ਕਹਿੰਦੇ ਅਸੀਂ ਉਹਨਾਂ ਦਾ ਕੀ ਕਰਾਂਗੇ ਜਿਹੜੇ 30 30 40 40 ਹਜ਼ਾਰ ਸਾਡੇ ਕੋਲੇ ਬੁੱਕ ਆ ਕਹਿੰਦੇ ਜੇ ਤੁਹਾਨੂੰ ਦਿੱਤੇ।
ਜਿਹੜੇ ਨੇ ਹਰਾਏ ਫਿਰ
ਐ ਨਾ ਕਰਿਆ ਕਰੋ ਨਵੇਂ ਮੁੰਡੇ ਯਾਰ ਸਪੋਰਟ ਕਰਿਆ ਕਰੋ ਨਵੇਂ ਮੁੰਡਿਆਂ ਦੀ ਯਾਰ।
ਨਹੀਂ ਤਗੜੀਆਂ ਟੀਮਾਂ ਹਰਾਈਆਂ ਸੀ ਹੱਕ ਬਣਦਾ ਕਰਨ ਦਾ ਬਈ ਧੰਨਵਾਦ ਬਹੁਤ ਬਹੁਤ ਦੀਪ ਨਥੇਹਾ ਬਾਈ ਤੇਰਾ ਜਿਹੜਾ ਤੂੰ ਇੰਨਾ ਉਹ ਕਿਹਾ ਪਲੇਅਰਾਂ ਦਾ ਸਪੋਰਟ
ਹੱਕ ਬਣਦਾ।
ਨਹੀਂ ਜੇ ਜੇ ਦੇਖ ਇਹ
ਕੀਤੀ।
ਦੇਸੀ ਜੱਟ ਕਮੈਂਟਰੇਟਰ ਹੈ।
ਵਿਚਾਰੇ ਇਹਦਾ ਸੋਚਦੇ ਆ ਇਹਦਾ ਸੋਚਦੇ ਆ ਕਮੇਟੀ ਦਾ ਸੋਚਦੇ ਆ ਪਰ ਕਮੇਟੀਆਂ ਵਾਲੇ ਸੋਚਣਗੇ ਫੇਰ ਹੱਲ ਹੋਊਗਾ ਇਹ ਚੀਜ਼ ਦਾ ਇਹਨਾਂ ਦੇ ਇਕੱਲੇ ਸੋਚਣਾ ਇਹਦਾ ਆਪ ਵਿਚਾਰੇ ਬੋਲਣ ਆਏ ਆ ਉਹੀ ਦਿਹਾੜੀ ਤੇ ਜਿਵੇਂ ਆਪਾਂ ਆਏ ਆ ਹਨਾ ਬਈ ਉਹੀ ਪੈਸੇ ਲੈ ਕੇ ਇਹਨਾਂ ਨੇ ਮੁੜਨੇ ਆ।
ਹੂੰ।